ਸਿੱਖ ਲੜਾਕੂਆਂ ਨਾਲ ਲੋਹਾ ਲੈਂਦਾ। ਇਸ ਤੋਂ ਪਹਿਲਾਂ ਸੂਲ ਉੱਠਣ ਨਾਲ ਸਤਾਰਾਂ ਸੌ ਅਠਵੰਜਾ ਈਸਵੀ ਵਿੱਚ ਬਟਾਲੇ ਦੇ ਨੇੜੇ ਇਸ ਦੀ ਮੌਤ ਹੋ ਗਈ ਤੇ ਇਸ ਦੀ ਦਿਲੀ ਇੱਛਾ ਸੀ ਕਿ ਉਸ ਨੂੰ ਹਰਦੋ ਖਾਨਪੁਰ ਵਿੱਚ ਦਫਨਾਇਆ ਜਾਵੇ। ਅਸੀਂ ਗੱਲ ਕਰ ਰਹੇ ਹਾਂ ਅਦੀਨਾ ਬੇਗ ਦੀ। ਜ਼ਿਲ੍ਹਾ ਸ਼ੇਖੂਪੁਰ ਦੇ ਸ਼ੱਕਰਪੁਰ ਨੇੜੇ ਲਾਹੌਰ ਵਿੱਚ ਗਰੀਬ ਪਰਿਵਾਰ ਵਿੱਚ ਜੰਮੇ ਅਦੀਨਾ ਕਿਵੇਂ ਇੱਕ ਆਮ ਮੁਲਾਜ਼ਮ ਤੋਂ ਪੰਜਾਬ ਦਾ ਖੁਦ ਮੁਖਤਿਆਰ ਸੂਬੇਦਾਰ ਬਣਿਆ। ਲੋੜ ਵੇਲੇ ਸਿੱਖਾਂ ਦੀ ਮਦਦ ਭਾਲਣੋਂ ਸੰਕੋਚ ਨਾ ਕਰਦਾ, ਪਰ ਮਤਲਬ ਨਿਕਲਣ 'ਤੇ ਅੱਖ ਨਾ ਮਿਲਾਉਂਦਾ। ਤੇ ਉਸ ਦੀ ਜੋ ਆਖਰੀ ਇੱਛਾ ਸੀ ਕਿ ਉਸ ਦੀ ਕਬਰ ਪਿੰਡ ਹਰਦੋ ਖਾਨਪੁਰ ਨੇੜੇ ਹੁਸ਼ਿਆਰਪੁਰ ਵਿੱਚ ਹੋਵੇ। ਤੇ ਅੱਜ ਅਸੀਂ ਉਸ ਸਥਾਨ ਨੂੰ ਅਤੇ ਇਤਿਹਾਸ ਦੀ ਖੋਜ ਕਰਦੇ ਕਰਦੇ ਪਹੁੰਚੇ ਹਾਂ ਪਿੰਡ ਹਰਦੋ ਖਾਨਪੁਰ। ਤੇ ਇਹ ਜੋ ਸਥਾਨ ਹੈ, ਇਹ ਸਥਾਨ ਸੰਬੰਧਿਤ ਹੈ ਪੀਰ ਸੈਫਰ ਰਹਿਮਾਨ ਦਾ। ਪਿੰਡ ਦੇ ਲੋਕਾਂ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਕਦੇ ਹਰਦੋ ਖਾਨਪੁਰ ਹੁਸ਼ਿਆਰਪੁਰ ਨਾਲੋਂ ਵਿਸ਼ਾਲ ਹੋਇਆ ਕਰਦਾ ਸੀ ਅਤੇ ਇੱਥੇ ਅੱਜ ਵੀ ਲਗਭਗ ਬਾਰਾਂ ਮਸਜਿਦਾਂ ਅਤੇ ਕੁਝ ਪੀਰਾਂ ਦੇ ਸਥਾਨ ਹਨ, ਪਰ ਸਾਨੂੰ ਦੀਨਾ ਬੇਗ ਨਾਲ ਸੰਬੰਧਿਤ ਕੋਈ ਵੀ ਕਬਰਗਾਹ ਜਾਂ ਹੋਰ ਦਰਗਾਹ ਨਹੀਂ ਮਿਲੀ ਤੇ ਸ਼ਾਇਦ ਸਾਡੀ ਖੋਜ ਅਜੇ ਜਾਰੀ ਰਹੇਗੀ।
ਇਹ ਵੀ ਵੈਸੇ ਪੁਰਾਤਨ ਥਾਂ ਹੀ ਹੈ, ਪੁਰਾਣੀ ਥਾਂ ਹੀ ਹੈ। ਮਸਜਿਦ ਤੇ ਇੱਕ ਹੀ ਹੋਏਗੀ ਪਿੰਡ 'ਚ ਕਿ ਜਾਂ ਹੋਰ ਵੀ ਹੈ?
ਬਹੁਤ ਆ।
ਅੱਛਾ।
ਬਾਰਾਂ ਆ, ਬਾਰਾਂ।
ਇਹ ਪਿੰਡ ਹੀ ਬਹੁਤ ਵੱਡਾ ਸੀ।
ਬਾਰਾਂ ਮਸੀਤਾਂ ਆ।
ਸੈਫੁਰ ਰਹਿਮਾਨ ਦੇ ਦਰਬਾਰ ਦੇ ਵਿੱਚ ਹੀ ਕੁਝ ਹੋਰ ਪਰਿਵਾਰਕ ਮੈਂਬਰਾਂ ਦੀਆਂ ਕਬਰਗਾਹ ਹਨ ਤੇ ਇਹ ਉਸ ਦੇ ਨਾਲ ਹੀ ਸਥਿਤ ਮਸਜਿਦ ਜੋ ਹੁਣ ਬਹੁਤ ਹੀ ਖਸਤਾ ਹਾਲਤ ਵਿੱਚ ਤੁਹਾਨੂੰ ਸਕਰੀਨ 'ਤੇ ਦਿਖਾਈ ਦੇ ਰਹੀ ਹੈ। ਅਠਾਰ੍ਹਵੀਂ ਸਦੀ ਦੇ ਮੱਧ ਸਮੇਂ ਪੰਜਾਬ ਦੇ ਬਹੁਤ ਸਾਰੇ ਸ਼ਾਸਕ ਵਿਦੇਸ਼ੀ ਸਨ, ਪਰ ਅਦੀਨਾ ਬੇਗ ਪੰਜਾਬ ਦਾ ਇੱਕੋ ਇੱਕ ਸ਼ਾਸਕ ਸੀ ਜੋ ਆਪਣੀ ਦੂਰ ਅੰਦੇਸ਼ੀ ਅਤੇ ਚਲਾਕੀ ਨਾਲ ਪੂਰੇ ਪੰਜਾਬ ਦਾ ਸੂਬੇਦਾਰ ਬਣਿਆ। ਉਸ ਨੇ ਆਪਣਾ ਇਹ ਸਫ਼ਰ ਲੋਹੀਆਂ ਦੇ ਨੇੜੇ ਕੰਗ ਪਿੰਡ ਤੋਂ ਮਾਮਲਾ ਉਗਰਾਹਾਂ ਤੋਂ ਸ਼ੁਰੂ ਕੀਤਾ ਅਤੇ ਫਿਰ ਹੌਲੀ ਹੌਲੀ ਆਪਣੀ ਚਲਾਕੀ ਅਤੇ ਦੂਰਦੇਸ਼ੀ ਨਾਲ ਕਦੇ ਸਿੱਖਾਂ ਦੇ ਨਾਲ ਸਾਂਝ ਅਤੇ ਕਦੇ ਵਿਰੋਧਤਾ ਕਰਕੇ ਆਪਣਾ ਸਫ਼ਰ ਸੂਬੇਦਾਰ ਤੱਕ ਪਹੁੰਚਾਇਆ। ਇਸ ਮਸਜਿਦ ਦੇ ਨੇੜੇ ਹੀ ਇੱਕ ਹੋਰ ਮਸਜਿਦ, ਜਿਸ ਦੀ ਮਲਕੀਅਤ ਕੁਲਦੀਪ ਰਾਏ ਦੇ ਪਰਿਵਾਰ ਦੇ ਕੋਲ ਹੈ ਅਤੇ ਪਰਿਵਾਰ ਵੱਲੋਂ ਥੋੜ੍ਹੀ ਬਹੁਤੀ ਸਾਂਭ ਸੰਭਾਲ ਕਾਰਨ ਇਹ ਮਸਜਿਦ ਅੱਜ ਵੀ ਕਾਫੀ ਵਧੀਆ ਹਾਲਤ ਵਿੱਚ ਦਿਸਦੀ ਹੈ, ਜੋ ਤੁਸੀਂ ਆਪਣੀ ਸਕਰੀਨ 'ਤੇ ਦੇਖ ਰਹੇ ਹੋ।
ਸਤਿ ਸ਼੍ਰੀ ਅਕਾਲ ਬਜ਼ੁਰਗੋ, ਹੋਰ ਕੀ ਹਾਲ ਚਾਲ ਜੀ?
ਪਿੰਡ ਹਰਦੋ ਖਾਨਪੁਰ ਦੀ ਬਹੁਤ ਸਾਰੀ ਆਬਾਦੀ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੀ ਇੱਥੋਂ ਦੀ ਹੀ ਵਸਨੀਕ ਹੈ ਅਤੇ ਉਹਨਾਂ ਦੇ ਦੱਸਣ ਅਨੁਸਾਰ ਕਿ ਉਹਨਾਂ ਦੇ ਬਜ਼ੁਰਗ ਵੀ ਦੱਸਿਆ ਕਰਦੇ ਸਨ ਕਿ ਉਹਨਾਂ ਦੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੇ ਮੁਸਲਮਾਨਾਂ ਦੇ ਪਰਿਵਾਰਾਂ ਨਾਲ ਕਿਸ ਤਰ੍ਹਾਂ ਦੇ ਪ੍ਰੇਮ ਮੋਹ ਭਿੱਜੇ ਸੰਬੰਧ ਸਨ ਅਤੇ ਇੱਕ ਦੂਜੇ ਦੇ ਘਰਾਂ ਵਿੱਚ ਵਿਆਹ ਸ਼ਾਦੀ ਅਤੇ ਹੋਰ ਰਸਮ ਰਿਵਾਜ਼ਾਂ ਵਿੱਚ ਉਹ ਕਿਵੇਂ ਇੱਕ ਦੂਜੇ ਨਾਲ ਮਿਲ ਬਹਿੰਦੇ ਸਨ। ਪਿੰਡ ਹਰਦੋ ਖਾਨਪੁਰ ਦੇ ਬਾਜ਼ਾਰਾਂ ਦੀਆਂ ਰੌਣਕਾਂ ਬਾਰੇ ਵੀ ਉਹਨਾਂ ਦੇ ਬਜ਼ੁਰਗ ਉਹਨਾਂ ਨਾਲ ਬੀਤੇ ਸਮੇਂ ਦੀਆਂ ਕਹਾਣੀਆਂ ਸਾਂਝੀਆਂ ਕਰਦੇ ਹੁੰਦੇ ਸਨ। ਸਮੇਂ ਦੀ ਘਾਟ ਕਰਕੇ ਅਸੀਂ ਅਦੀਨਾ ਬੇਗ ਦੀ ਉਹ ਕਬਰਗਾਹ ਵਾਲੇ ਸਥਾਨ ਦੀ ਖੋਜ ਅਧੂਰੀ ਛੱਡ ਕੇ ਹੀ ਅੱਜ ਦਾ ਆਪਣਾ ਸਫ਼ਰ ਇੱਥੇ ਖਤਮ ਕਰਾਂਗੇ, ਪਰ ਇਹ ਇਤਿਹਾਸਿਕ ਖੋਜ ਨੂੰ ਤੁਹਾਡੇ ਤੱਕ ਪਹੁੰਚਾਉਣ ਲਈ ਆਪਣਾ ਸਫ਼ਰ ਜਾਰੀ ਰੱਖਾਂਗੇ ਅਤੇ ਛੇਤੀ ਹੀ ਮਿਲਾਂਗੇ ਤੁਹਾਨੂੰ ਆਪਣੇ ਅਗਲੇ ਵਲੌਗ ਵਿੱਚ। ਤਦ ਤੱਕ ਅਲਵਿਦਾ, ਅਲਵਿਦਾ।